ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਬਣਾਵਾਂਗੇ ਬੇਸਨ ਦੀ ਰੋਟੀ ਮਿੱਸੀ। ਇਹ ਰੋਟੀ ਬੇਸਨ ਦੀ ਆਪਾਂ ਬਿਨਾਂ ਬੇਲੇ ਤੇ ਬਿਨਾਂ ਹੀ ਆਪਾਂ ਆਟਾ ਗੁੰਨੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਬੇਸਨ ਦੀ ਰੋਟੀ ਬਣਾਉਣਾ ਸ਼ੁਰੂ ਕਰਦੇ ਹਾਂ।
ਹਾਂਜੀ, ਇੱਕ ਕੌਲੀ ਬੇਸਨ ਦੀ ਵਿੱਚ ਆਪਾਂ 2 ਚਮਚ ਪਾਵਾਂਗੇ ਕਣਕ ਦੇ ਆਟੇ ਦੇ। ਇਹ ਤੁਹਾਡੇ ਲਈ ਆਪਸ਼ਨਲ ਆ, ਪਾਉਣਾ ਚਾਹੁੰਦੇ ਆ ਪਾ ਲਓ ਕਣਕ ਦਾ ਆਟਾ, ਨਹੀਂ ਪਾਉਣੇ ਤਾਂ ਇਕੱਲੇ ਬੇਸਨ ਦੀ ਵੀ ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੋਊਗੀ। ਇੱਕ ਚਮਚ ਪਾ ਲਾਂਗੇ ਆਪਾਂ ਜੀਰੇ ਦਾ। ਅੱਧਾ ਕੁ ਚਮਚ ਆਪਾਂ ਨਮਕ ਦਾ ਪਾ ਲਾਂਗੇ। ਇਹ ਲੂਣ ਮਿਰਚ ਆ ਜਿਹੜਾ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾਉਣਾਗਾ। ਚੁੰਡੀ ਕੁ ਆਪਾਂ ਹਲਦੀ ਦੀ ਪਾ ਲਾਂਗੇ। ਅੱਧਾ ਕੁ ਚਮਚ ਆਪਾਂ ਲਾਲ ਕੁੱਟੀਆਂ ਹੋਈਆਂ ਸੁੱਕੀਆਂ ਮਿਰਚਾਂ ਪਾ ਲਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਹਾਂਜੀ, ਹੁਣ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਇਹਦਾ ਨਾ ਘੋਲ ਬਣਾ ਲਾਂਗੇ। ਘੋਲ ਆ ਜਿਹੜਾ ਇਹ ਤੁਸੀਂ ਜ਼ਿਆਦਾ ਪਤਲਾ ਨਹੀਂ ਬਣਾਉਣਾਗਾ ਤੇ ਨਾ ਹੀ ਜ਼ਿਆਦਾ ਬਾਹਲਾ ਸੰਘਣਾ ਬਣਾਉਣਾ, ਬਸ ਇੰਨਾ ਕੁ ਬਣਾਉਣਾ ਵੀ ਆਪਣੀ ਰੋਟੀ ਦੀ ਤਰ੍ਹਾਂ ਆਸਾਨੀ ਨਾਲ ਫੈਲ ਜੇ। ਚੰਗੇ ਤਰੀਕੇ ਨਾਲ ਘੋਲ ਦਾਂਗੇ ਤਾਂ ਕਿ ਕੋਈ ਗੰਢ ਨਾ ਰਵੇ। ਹਾਂਜੀ, ਇਹ ਬਸ ਇੰਨਾ ਹੀ ਪਤਲਾ ਬਣਾਉਣਾ ਆਪਾਂ, ਇਹ ਤੋਂ ਜ਼ਿਆਦਾ ਨਾ ਤਾਂ ਪਤਲਾ ਰੱਖਣਾਗਾ ਤੇ ਨਾ ਇਹਨੂੰ ਸੰਘਣਾ ਰੱਖਣਾਗਾ। ਘੋਲ ਆਪਣਾ ਤਿਆਰ ਆ। ਹੁਣ ਇਹਨੂੰ ਆਪਾਂ 10 ਮਿੰਟ ਲਈ ਰੈਸਟ ਦੇ ਦਿੰਨੇ ਆ ਢੱਕ ਕੇ ਤੇ ਇਹਦੇ 'ਚ ਪਾਉਣ ਵਾਲੀਆਂ ਸਬਜ਼ੀਆਂ ਜਿਹੜੀਆਂ ਉਹ ਕੱਟ ਲੈਂਦੇ ਆ। ਹਾਂਜੀ, ਇਹਦੇ 'ਚ ਆਪਾਂ ਪਾਵਾਂਗੇ ਇੱਕ ਤਾਂ ਪਿਆਜ਼ ਪਾਵਾਂਗੇ, ਟਮਾਟਰ ਪਾਵਾਂਗੇ ਤੇ ਹਰੀ ਮਿਰਚ ਪਾਵਾਂਗੇ। ਤੁਸੀਂ ਆਪਦੀ ਮਨਪਸੰਦ ਕੋਈ ਵੀ ਸਬਜ਼ੀਆਂ ਐਡ ਕਰ ਸਕਦੇ ਹੋਗੇ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਚੌਪ ਕਰ ਲੈਂਦੇ ਆ। ਹਾਂਜੀ, ਪਿਆਜ਼, ਟਮਾਟਰ ਤੇ ਹਰੀ ਮਿਰਚ ਆ ਜਿਹੜੀ ਆਪਾਂ ਬਰੀਕ ਬਰੀਕ ਚੌਪ ਕਰ ਲਈ ਹੈਗੀ। ਤੁਸੀਂ ਹਰੀ ਮਿਰਚ ਚਾਹੋ ਤਾਂ ਪਾ ਸਕਦੇ ਆ, ਜੇ ਤੁਹਾਡੇ ਬੱਚੇ ਨਹੀਂ ਖਾਂਦੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਇੱਧਰ ਆਪਣੇ ਘੋਲ ਨੂੰ ਵੀ 10 ਮਿੰਟਾਂ ਦੀ ਰੈਸਟ ਮਿਲ ਗਈ ਆ ਤੇ ਸਾਰੀਆਂ ਚੀਜ਼ਾਂ ਆਪਾਂ ਇਹਦੇ 'ਚ ਪਾ ਦਾਂਗੇ। ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ।
ਥੋੜਾ ਜਿਹਾ ਆਪਾਂ ਧਨੀਆ ਪਾ ਲਾਂਗੇ ਜੀ। ਹਾਂਜੀ, ਇਹ ਰੋਟੀ ਨੂੰ ਆਪਾਂ ਚੰਗੇ ਤਰੀਕੇ ਨਾਲ ਹੈਲਦੀ ਬਣਾਵਾਂਗੇ, ਇਸ ਲਈ ਇਹਨੂੰ ਆਪਾਂ ਲੋਹੇ ਦੇ ਤਵੇ ਤੇ ਹੀ ਬਣਾਵਾਂਗੇ। ਇੱਧਰ ਮੈਂ ਲੋਹੇ ਦਾ ਤਵਾ ਜਿਹੜਾ ਗਰਮ ਧਰ ਲਿਆ ਗਾ। ਬਸ ਇੱਕ ਵਾਰੀ ਤੁਸੀਂ ਚੰਗੇ ਤਰੀਕੇ ਨਾਲ ਤਵੇ ਨੂੰ ਚੋਪੜ ਲਿਓ, ਵਾਰ-ਵਾਰ ਘਿਓ ਲਾਉਣ ਦੀ ਜ਼ਰੂਰਤ ਨਹੀਂ ਗੀ। ਤੇ ਗੈਸ ਆ ਜਿਹੜਾ ਤਵਾ ਗਰਮ ਹੋਣ ਤੋਂ ਬਾਅਦ ਬਿਲਕੁਲ ਮੀਡੀਅਮ ਕਰ ਲਿਓ। ਹਾਂਜੀ, ਹੁਣ ਇਹ ਘੋਲ ਨੂੰ ਆਪਾਂ ਤਵੇ ਤੇ ਪਾਵਾਂਗੇ। ਇਹਨੂੰ ਤੁਸੀਂ ਓਨਾ ਹੀ ਪਾਉਣਾ ਵੀ ਆਪਣੀ ਰੋਟੀ ਦੀ ਤਰ੍ਹਾਂ ਬਣ ਜੇ ਇਹ। ਇਹ ਤੁਸੀਂ ਦੇਖ ਲਓ ਵੀ ਤੁਸੀਂ ਜ਼ਿਆਦਾ ਥੋੜ੍ਹੀ ਜਿਹੀ ਭਾਰੀ ਰੋਟੀ ਖਾਂਦੇ ਹੋ ਕਿ ਪਤਲੀ ਖਾਂਦੇ ਹੋ। ਜੇ ਤੁਸੀਂ ਛੋਟਾ ਫੁਲਕਾ ਖਾਂਦੇ ਹੋ ਤਾਂ ਥੋੜ੍ਹਾ ਫੈਲਾ ਦਿਓ, ਜੇ ਤੁਸੀਂ ਥੋੜ੍ਹਾ ਜਿਹਾ ਵੱਡਾ ਖਾਣਾ ਪਸੰਦ ਕਰਦੇ ਹੋ ਤਾਂ ਥੋੜ੍ਹਾ ਜਿਹਾ ਵੱਧ ਪਾ ਦਿਓ। ਚੰਗੇ ਤਰੀਕੇ ਨਾਲ ਇਹਨੂੰ ਆਪਾਂ ਫੈਲਾ ਦਾਂਗੇ। ਹਾਂਜੀ, ਹੁਣ ਆਪਣੀ ਰੋਟੀ ਹੈ ਜਿਹੜੀ ਪੱਕਣੀ ਸ਼ੁਰੂ ਹੋ ਗਈ ਆ। ਹੁਣ ਇੱਕ ਵਾਰੀ ਇਹਦੀਆਂ ਸਾਈਡਾਂ ਜਿਹੜੀਆਂ ਆਪਾਂ ਉਹ ਸਾਰੀਆਂ ਨੂੰ ਇਸ ਤਰੀਕੇ ਨਾਲ ਹਿਲਾ ਦਾਂਗੇ, ਚਿਪਕੀਆਂ ਹੋਈਆਂ ਜਿਹੜੀਆਂ ਲਾਹ ਦਾਂਗੇ। ਹਾਂਜੀ, ਹੁਣ ਆਪਣੀ ਰੋਟੀ ਹੈ ਜਿਹੜੀ ਇਹ ਉੱਪਰੋਂ ਵੇਖੋ ਤੁਸੀਂ ਚੰਗੇ ਤਰੀਕੇ ਨਾਲ ਡਰਾਈ ਹੋ ਗਈ ਆ, ਸੁੱਕ ਗਈ ਆ ਤੇ ਆ ਹਿੱਲਣ ਵੀ ਲੱਗ ਗਈ ਆ ਤਵੇ ਤੇ। ਤੇ ਹੁਣ ਇਹਨੂੰ ਆਪਾਂ ਪਲਟ ਦਾਂਗੇ। ਲੋਹੇ ਦੇ ਤਵੇ ਤੇ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਹੈ। ਨੌਨ ਸਟਿੱਕ 'ਚ ਜ਼ਰੂਰੀ ਨਹੀਂ ਵੀ ਤੁਸੀਂ ਨੌਨ ਸਟਿੱਕ ਤਵੇ ਤੇ ਹੀ ਬਣਾਉਣੀ ਹੈਗੀ। ਮੈਂ ਤਾਂ ਨੌਨ ਸਟਿੱਕ ਤਵੇ ਦਾ ਯੂਜ਼ ਨਹੀਂ ਕਰਦੀ ਗੀ, ਲੋਹੇ ਦੇ ਤਵੇ ਤੇ ਵਰਤਦੀ ਹਾਂ ਮੈਂ, ਕੜਾਹੀ ਵੀ ਲੋਹੇ ਦੀ ਵਰਤਦੀ ਆਂਗੀ। ਤੇ ਇਹਦੇ 'ਚ ਹੈਲਦੀ ਖਾਣਾ ਬਣ ਕੇ ਆਪਣਾ ਤਿਆਰ ਹੁੰਦਾ ਗਾ। ਇਹ ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ ਰੋਟੀ, ਨਾ ਤਾਂ ਇਹਦੇ 'ਤੇ ਆਪਾਂ ਨੂੰ ਆਟਾ ਗੁੰਨਣ 'ਤੇ ਮਿਹਨਤ ਕਰਨੀ ਪੈਂਦੀ ਹੈ, ਨਾ ਵੇਲਣ 'ਤੇ ਕਰਨੀ ਪੈਂਦੀ ਹੈਗੀ। ਤੇ ਰੋਟੀ ਆਪਣੀ ਉਸੇ ਤਰ੍ਹਾਂ ਦੀ ਬਣ ਕੇ ਤਿਆਰ ਹੋ ਜੂਗੀ। ਇਹ ਜਿਹੜੇ ਆਪਣੇ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਆ ਬੱਚੇ, ਉਹਨਾਂ ਲਈ ਤਾਂ ਬਹੁਤ ਵਧੀਆ ਚੀਜ਼ ਆ। ਬਹੁਤ ਸੌਖੇ ਤਰੀਕੇ ਨਾਲ ਉਹ ਇਸ ਤਰ੍ਹਾਂ ਤਿਆਰ ਕਰ ਸਕਦੇ ਹੈਗੇ ਤੇ ਮਿਹਨਤ ਵੀ ਬਹੁਤ ਘੱਟ ਲੱਗਦੀ ਆ। ਫਿਰ ਇਹਨੂੰ ਪਲਟ ਦਾਂਗੇ ਰੋਟੀ ਨੂੰ। ਦੇਖੋ ਤੁਸੀਂ, ਬਿਲਕੁਲ ਉਸੇ ਤਰ੍ਹਾਂ ਦੀ ਰੋਟੀ ਬਣ ਕੇ ਆਪਣੀ ਤਿਆਰ ਹੋ ਜਾਣੀ ਆ। ਗੈਸ ਦਾ ਫਲੇਮ ਆ ਜਿਹੜਾ ਤੁਸੀਂ ਇਹ ਮੀਡੀਅਮ ਹੀ ਰੱਖਣਾਗਾ, ਇਹ ਨਹੀਂ ਹਾਈ ਕਰਨਾ। ਮੀਡੀਅਮ ਗੈਸ ਤੇ ਬਹੁਤ ਵਧੀਆ ਤਰੀਕੇ ਨਾਲ ਸੇਕ ਕੇ ਆਪਣੀ ਰੋਟੀ ਤਿਆਰ ਹੋਣੀ ਹੈ।
ਨਹੀਂ।
ਇਸੇ ਤਰੀਕੇ ਨਾਲ ਆਪਾਂ ਸਾਰੀਆਂ ਰੋਟੀਆਂ ਪਕਾ ਕੇ ਤਿਆਰ ਕਰ ਲਾਂਗੇ। ਬਸ ਬਹੁਤ ਹੀ ਆਸਾਨ ਰੈਸਪੀ ਹੈ ਇਹ ਤੇ ਬਹੁਤ ਹੈਲਦੀ ਆ। ਜੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਜੇ ਰੈਸਪੀ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਹਾਂਜੀ, ਇਹ ਰੋਟੀ ਕੋਈ ਨਾਲ ਨਹੀਂ ਚਿਪਕਦੀ, ਜ਼ਿਆਦਾ ਘਿਓ ਲਾਉਣ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ। ਬਸ ਇੱਕ ਵਾਰ ਤੁਸੀਂ ਤਵੇ ਨੂੰ ਚੰਗੀ ਤਰ੍ਹਾਂ ਚੋਪੜਨਾ ਘਿਓ ਨਾਲ, ਫਿਰ ਦੁਬਾਰਾ ਘਿਓ ਲਾਉਣ ਦੀ ਜ਼ਰੂਰਤ ਨਹੀਂ ਗੀ। ਇਸੇ ਤਰੀਕੇ ਨਾਲ ਵਧੀਆ ਰੋਟੀਆਂ ਬਣ ਕੇ ਤਿਆਰ ਹੋ ਜਾਣਗੀਆਂ ਆਪਣੀਆਂ। ਹਾਂਜੀ, ਬਿਲਕੁਲ ਉਸੇ ਤਰ੍ਹਾਂ ਬਣ ਰਹੀਆਂ ਆਪਣੀਆਂ ਰੋਟੀਆਂ ਜਿਵੇਂ ਆਪਾਂ ਆਟਾ ਗੁੰਨ ਕੇ ਵੇਲ ਕੇ ਬਣਾਈਆਂ ਹੁੰਦੀਆਂ ਗੀਆਂ। ਬਸ ਇੰਨਾ ਵੀ ਇਹਦੇ ਤੇ ਮਿਹਨਤ ਘੱਟ ਲੱਗਦੀ ਹੈ ਤੇ ਇੱਕ ਇਹ ਜ਼ਿਆਦਾ ਖੁਸ਼ਕ ਜਿਹੀਆਂ ਨਹੀਂ ਬਣਦੀਆਂ ਗੀਆਂ। ਜਿਹੜਾ ਆਪਾਂ ਕਰੜਾ ਆਟਾ ਗੁੰਨ ਕੇ ਵੇਲ ਕੇ ਪਕਾਉਂਦੇ ਹਾਂ ਉਹਨੂੰ ਜ਼ਿਆਦਾ ਖੁਸ਼ਕ ਬਣ ਜਾਂਦੀਆਂ ਗੀਆਂ। ਹਾਂਜੀ, ਆਪਾਂ ਸਾਰੀਆਂ ਰੋਟੀਆਂ ਬਣਾ ਲਈਆਂ। ਹੈਲਦੀ ਬ੍ਰੇਕਫਾਸਟ ਆ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੈਗਾ। ਇਹਨੂੰ ਆਪਾਂ ਦਹੀਂ ਤੇ ਮੱਖਣੀ ਨਾਲ ਖਾਵਾਂਗੇ। ਤੁਸੀਂ ਇਹਨੂੰ ਚਾਰ ਚਟਨੀ ਨਾਲ ਵੀ ਖਾ ਸਕਦੇ ਹੋਗੇ ਤੇ ਬੱਚਿਆਂ ਨੂੰ ਜ਼ਰੂਰ ਇਹ ਟਿਫਨ 'ਚ ਦਿਆ ਕਰੋ, ਹਫ਼ਤੇ 'ਚ 2 ਵਾਰ ਜ਼ਰੂਰ ਦਿਆ ਕਰੋ ਇਹਨੂੰ। ਤਾਂ ਹਾਂਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।